ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੱਦੋਵਾਲ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ। ਫਤਿਹਗੜ੍ਹ ਚੂੜੀਆਂ ਦੇ ਨਾਲ ਹੀ ਬਿਲਕੁਲ ਵੀਰ ਜੀ ਹੁਣਾਂ ਦਾ ਪਿੰਡ ਆ ਤੇ ਬਲਕਾਰ ਸਿੰਘ ਹੁਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਚੰਗੇ ਦੁੱਧ ਵਾਲੀਆਂ ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਕਰੋਸ 'ਚ ਤੁਹਾਨੂੰ ਦਿਖਾਉਣੀਆਂ ਵਾ, ਗਰਮੀ ਝੱਲਣ ਵਾਲੀਆਂ ਜਿਹੜੀਆਂ ਗਾਵਾਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਬਾਬਾ ਜੀ ਠੀਕ ਠਾਕ ਨੇ?
ਸਭ ਠੀਕ ਠਾਕ ਹੈ।
ਤੇ ਗਰਮੀ ਵਾਹ ਪੈਣ ਡਈ ਆ।
ਗਰਮੀ ਤੁਹਾਨੂੰ ਪਤਾ ਹੀ ਆ ਫਿਰ, ਗਰਮੀ ਵੀ ਪੈਣੀ, ਠੰਡ ਵੀ ਪੈਣੀ, ਮੀਂਹ ਵੀ ਪੈਣੇ, ਹਨੇਰੀਆਂ ਵੀ ਆਉਣੀਆਂ, ਚੱਲੀ ਜਾਂਦਾ।
ਤੇ ਹਾਂਜੀ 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 ਗਰਮੀ ਇਸ ਕਰਕੇ ਆ ਵੀ ਸਾਡੇ ਵੇਖੋ ਹੁਣ ਸ਼ਹੀਦੀ ਦਿਹਾੜੇ ਚੱਲਣ ਡਏ ਆ ਨਾ, ਸ਼ੁਰੂ ਹੋ ਜਾਣੇ ਆ।
ਹਾਂਜੀ ਹਾਂਜੀ ਹਾਂਜੀ
ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਉੱਥੇ ਵੀ ਪਾਪੀਆਂ ਨੇ ਪਹਿਲੀ ਤਰੀਕ ਨੂੰ ਜਿਹੜਾ ਸੀ ਹਮਲਾ ਬੋਲਿਆ ਸੀ।
ਹਾਂਜੀ ਹਾਂਜੀ ਹਾਂਜੀ
ਤੇ ਇਸ ਕਰਕੇ ਇਹ ਆ ਵੀ ਮੈਂ ਤੇ ਇਹੋ ਬੇਨਤੀ ਕਰਦਾ ਸਾਰੇ ਸੰਸਾਰ ਨੂੰ, ਸਤਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਸ਼ਾਂਤੀ ਦਾ ਮਾਹੌਲ ਸਾਰਾ ਰਹੇ। ਇਸ ਕਰਕੇ ਇੱਧਰ ਨੂੰ ਆਪਾਂ ਲੰਮਾ ਨਾ ਜਾਈਏ, ਮੈਨੂੰ ਅੱਜ ਥੋੜ੍ਹਾ ਕੰਮ ਆ ਤੇ ਇੱਕ ਵੀਡੀਓ ਵੀ ਲੰਮੀ ਹੋ ਜਾਂਦੀ ਫਿਰ ਸਾਡੀ।
ਹਾਂਜੀ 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 ਹਾਂਜੀ
ਇਸ ਕਰਕੇ ਵੀ ਦੋ ਅੱਜ ਮੇਰੇ ਕੋਲ ਪਸ਼ੂ ਆ।
ਠੀਕ ਆ।
ਨਾਮ ਮੇਰਾ ਬਲਕਾਰ ਸਿੰਘ ਪੰਨੂ, ਪਿੰਡ ਮੇਰਾ ਬੱਦੋਵਾਲ ਕਲਾਂ ਵਾ, ਸਬ ਤਹਿਸੀਲ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਆ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਸੌ ਸਤਵੰਜਾ ਚਾਲੀ ਛੇ ਇਕਹੱਤਰ ਆ ਜੀ।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ ਜਿਹੜੀ, ਇਹ ਤੋਂ ਹੀ ਆਪਾਂ ਕਰਨੀ ਆ। ਥਣ ਵੀ ਦੇਖ ਸਕਦੇ ਲਾਗੇ ਤਾਂ ਦੋਵੇਂ ਗੱਬਣਾ ਗੱਬਣਾ ਜਿਹੜੀਆਂ ਤੁਹਾਨੂੰ ਦਿਖਾਵਾਂਗੇ ਤੇ ਮਿਲਕ ਵੇਨ ਵੀ ਆਪਾਂ ਦੇਖ ਸਕਦੇ ਸੋਹਣੀ ਦਿਖਦੀ ਆ। ਕਿੰਨੇ ਕੁ ਦੁੱਧ ਵਾਲੀ ਜੀ?
ਹਰਪ੍ਰੀਤ, ਵੱਛੀ ਦੁੱਧ ਤੇ ਹੁੰਦਾ ਸੇਵਾ ਦਾ, ਕਈਆਂ ਵੀਰਾਂ ਦੀ ਮੈਂ ਵੀਡੀਓ ਵੇਖਣਾ ਵਾਂ, ਠੀਕ ਹੈ ਗੱਲ ਵੀ ਦੁੱਧ ਪਾਏ ਦਾ ਉਸ ਤਰ੍ਹਾਂ ਇਹ ਵੀ ਬਾਡੀ ਸਟਰਕਚਰ ਤੋਂ ਪਤਾ ਲੱਗ ਜਾਂਦਾ, ਪਸ਼ੂ ਦਾ ਪਤਾ ਲੱਗ ਜਾਂਦਾ ਵੀ ਕਿਸ ਤਰ੍ਹਾਂ ਦਾ ਪਸ਼ੂ ਹੈ, ਅੰਦਾਜ਼ਾ ਹੁੰਦਾ ਵੀ ਇੰਨਾ ਦੁੱਧ ਪਾ ਦੇਗੀ।
ਹਾਂਜੀ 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 ਅੰਦਾਜ਼ਾ ਹੀ ਹੁੰਦਾ ਵਾ ਕਿ। ਹਾਂਜੀ ਹਾਂਜੀ
ਵੱਛੀ ਜਿਹੜੀ ਆ ਪੱਚੀ ਕਿਲੋ ਤੱਕ, ਤੀਹ ਤੱਕ ਵੀ ਜਾ ਸਕਦੀ ਆ, ਵੀਹ ਪਲੱਸ ਕਰਕੇ ਦਵਾਂਗੇ ਵੈੜ।
ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਲੈ ਜੂ ਟਾਈਮ ਅਜੇ?
ਟਾਈਮ ਵੇਖੋ ਦੋ ਖੜਦੀ ਆ, ਚਾਰ ਖੜਦੀ ਆ, ਪੰਜ ਖੜਦੀ ਆ।
ਤਿਆਰੀ 'ਚ ਹੀ ਆ ਕੇ ਲਗਭਗ।
ਇਸ ਕਰਕੇ ਇਹ ਆ ਵੀ ਘਰਾਂ ਵਾਲਿਆਂ ਦੇ ਦੱਸਣ ਮੁਤਾਬਕ ਆਪਾਂ ਦੱਸ ਦਿੰਦੇ ਆ, ਕਿਸੇ ਵੇਲੇ ਕੋਈ ਇੱਕ ਅੱਧਾ ਦਾਣਾ ਵੱਧ ਤੇ ਕਈ ਵਾਰੀ ਗੱਡੀ ਗੁੱਡੀ ਚੜਿਆ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਪੈਂਦੀ ਆ।
ਹਾਂਜੀ ਹਾਂਜੀ ਆਹ ਸਫ਼ਰ 'ਚ ਕਈ ਵਾਰੀ ਫਰਕ ਪੈ ਜਾਂਦਾ।
ਹਾਂਜੀ ਹਾਂਜੀ, ਲੰਮੇ ਸਫ਼ਰ ਜਾਵੇ ਗਾਂ ਪਹਿਲਾਂ ਵੀ ਸੂ ਪੈਂਦੀ ਆ ਢਿੱਲੀ ਜੋਰੇ ਨਾਲ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਤੋਰੀ ਕੱਕਾ ਨੂੰ ਜਰਾ ਸਾਈ ਨਾ ਤੋਰੀ ਜਰਾ, ਵੇਖੋ ਥਾਂ ਬੜਾ ਸਾਡਾ ਤਿਲਕਣਾ ਆ ਗਿਆ, ਵੱਡੇ ਜਿਹੇ ਪਾਉਣ ਵਾਲੇ ਆ, ਗਾਂ ਇੱਥੇ ਤਿਲਕਦੀ ਬੜੀ ਆ,
ਠੀਕ ਆ। ਭਾਰੇ ਪੱਲੇ ਦੀ ਗਾਂ ਵਾ,
ਵੱਡੀ ਗਾਂ ਆ ਕਿ।
ਕੱਦ ਕਾਠ ਵੀ ਚੰਗਾ ਵਾ, ਥੱਲਿਓਂ ਚੰਗੀ ਤਿਆਰ ਹੁੰਦੀ ਆ। ਅਜੇ ਵੀ ਦਿਨ ਇਹਨੇ ਲੈ ਜਾਣੇ ਸੂੰਦਿਆਂ ਸੂੰਦਿਆਂ ਤੇ ਚੰਗੀ ਤਿਆਰ ਹੋ ਗਈ ਸੂਣ ਤੱਕ।
ਬਾਕੀ ਚੰਗੇ ਕੱਦ ਕਾਠ ਦੀ ਮਾਲਕ ਆ।
ਗਾਂਹ ਨੂੰ ਜਾਣਦੇ ਆ, ਇੱਧਰ ਨੂੰ ਜਾਣਦੇ ਨੇ।
ਥੱਲਿਓਂ ਦੇ ਸਕਦੇ ਜੇ, ਬਾਕੀ ਹਲੇ ਥੱਲੇ ਹੋਰ ਤਿਆਰ ਹੋ ਜਾਣੀ ਆ ਤੇ ਹੈਗੀ ਵੀ ਕਰੋਸ ਚ ਆ। ਬਾਕੀ ਹਵਾਨੇ ਤੇ ਕੋਈ ਭਲਾ ਨਹੀਂ ਆ, ਭਲਾ ਤੋਂ ਬਗੈਰ ਹਵਾਨਾ ਵਾ ਜਿਹੜਾ ਸਾਰਾ ਜਿੰਨਾ ਵੀ ਆ। ਕਿੰਨਾ ਕੁ ਫਿਰ ਮੁੱਲ ਰੱਖਦੀ ਇਹਦਾ?
ਹਰਪ੍ਰੀਤ, ਮੁੱਲ ਵੈੜ ਦਾ ਭਾਵੇਂ ਲੱਖ ਕਰ ਲਈਏ, ਪਰ ਜਿਸ ਹਿਸਾਬ ਨਾਲ ਵੈੜ ਮਿਲੀ ਆ, ਜਿਹੜੇ ਭਾਅ ਨਾਲ ਮਿਲੀ, ਉਸੇ ਭਾਅ ਨਾਲ ਦੇ ਦੇਣੀ ਆ।
ਹਾਂਜੀ, ਠੀਕ ਆ।
ਮੁੱਲ ਸੱਤਰ ਹਜ਼ਾਰ ਰੁਪਈਆ ਕਰਦੇ ਆ ਤੇ ਦੋ ਹਜ਼ਾਰ ਰੁਪਈਆ ਛੱਡ ਦਾਂਗੇ ਤੇ ਜੋ ਛੋੜ ਹੀ ਹੋਏ।
ਅੱਛਾ ਅੱਛਾ, ਅਠਾਹਠ ਹਜ਼ਾਰ ਚ ਛੋੜ।
ਅਠਾਹਠ ਹਜ਼ਾਰ ਦੀ ਵੈੜ ਦਾ ਇਹ 'ਚ ਛੋੜ ਛੱਪਾ ਹੋਏ।
ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਕਾਫੀ ਖੂਬਸੂਰਤ ਵੈੜ ਆ।
ਹਰਪ੍ਰੀਤ, ਵੈੜ ਪੱਥਰ ਵਰਗੀ ਆ, ਗੋਲ ਆ, ਮਤਲਬ ਵੀ ਵੈੜ ਦੀ ਜਿੰਨੀ ਵੀ ਹੈਗੀ ਆ, ਜਿੰਨੀ ਹੀ ਸਿਫਤ ਕਰ ਲਈਏ ਓਨੀ ਵੈੜ ਦੀ ਚੰਗੀ ਆ।
ਅੱਛਾ, ਹਾਂਜੀ, ਜਿੰਨੀ ਵੀ ਹੈਗੀ ਨਿੱਗਰ ਆ ਗਏ, ਨਿੱਗਰ ਆ ਗਏ ਪੂਰੀ।
ਤੇ ਬਹੁਤ ਨਿੱਗਰ ਵੈੜ ਆ, ਧੁੱਪ ਛਾਂ ਭਾਵੇਂ ਧੁੱਪੇ ਬੰਨ੍ਹਦੇ ਹੋਣੇ ਜਾ ਕੇ, ਮਾਸਾ ਨਹੀਂ ਘਰਕੇਗੀ, ਬਹੁਤ ਚੰਗੀ ਵੈੜ ਆ,
ਹਾਂਜੀ ਹਾਂਜੀ। ਅੱਜ ਇਹ ਆ ਕਿ ਹੈ ਜ਼ਿਆਦਾ ਦੁੱਧ ਵਾਲੀਆਂ ਤੇ ਹੈ ਗਰਮੀ ਝੱਲਣ ਵਾਲੀਆਂ।
ਗਰਮੀ ਝੱਲਣ ਵਾਲੀਆਂ। ਤੇ ਨਗ ਵੀ ਦੋ ਆ ਤੇ ਵਿਕਣੇ ਵੀ ਮਿੰਟੋ ਮਿੰਟੀ ਆ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਇਹ ਵੀ ਵੀਹ ਪਲੱਸ ਕਰਕੇ ਦਾਂਗੇ, ਵੱਛੀ ਪੱਚੀ ਤੀਹ ਕਿਲੋ ਦੁੱਧ ਪਾਉਣ ਵਾਲੀ ਆ।
ਠੀਕ ਆ, ਤੋਰੋ ਹਾਂ ਫਿਰ ਇਹਨੂੰ ਵੀ।
ਹਾਂਜੀ ਹਾਂਜੀ ਹਾਂਜੀ। ਤੋਰੀ ਕਾਕਾ ਇਹਨੂੰ, ਬਹੁਤ ਚੰਗੀ ਵੈੜ ਜੀ ਵੀ।
ਬਾਕੀ ਅਜੇ ਤਿਆਰ ਹੋਣੀ ਹੈ ਵੀ, ਬਿਲਕੁਲ ਕੰਪੈਕਟ ਹਵਾਨਾ ਤਿਆਰ ਕਰਨ ਦੀ।
ਅਜੇ ਨਹੀਂ ਵੈੜ ਸੁੰਦੀ ਪੰਜ ਸੱਤ ਦਿਨ,
ਦੋਵਾਂ ਨੇ ਅਜੇ ਹਫਤੇ ਹਫਤੇ ਦੇ ਲਾਗੇ ਬੰਨੇ ਟਾਈਮ, ਹਫਤੇ ਦੇ ਅੰਦਰ ਅੰਦਰ ਦੋਵੇਂ ਤਰ੍ਹਾਂ ਸੂਹ ਪਊਗੀਆਂ।
ਅਜੇ ਵੈੜਾਂ ਵੇਖ ਲਓ ਆਈਆਂ ਨੇ, ਆ ਵੱਛੀ ਇਹਦੇ ਸਵੇਰੇ ਹੀ ਆਈ ਆ ਤੁਹਾਡੇ ਸਾਹਮਣੇ, ਕੋਈ ਰੱਸਾ ਪੈੜਾ ਕੋਈ ਨਹੀਂ ਜੇ ਪਾਇਆ।
ਅੱਛਾ, ਅਜੇ ਉਤਰਾ ਹੀ ਅਜੇ ਤਰ੍ਹਾਂ ਪਿੱਛੋਂ ਆਈਆਂ, ਅਜੇ ਉਤਰਾ ਰੰਗ ਬਰੰਗੀਆਂ ਰੱਸੀਆਂ ਪਈਆਂ ਵਾ।
ਅਸੀਂ ਕੰਮ ਲੱਗੇ, ਸਾਡੇ ਕੋਲ ਰੱਸਾ ਪਾਉਣ ਦਾ ਟਾਈਮ ਨਹੀਂ ਲੱਗਾ। ਪਿਛਲੇ ਘਰ ਦੇ ਵੇਖ ਲਓ, ਜਿੱਦਾਂ ਘਰ ਰੱਸੇ ਪਏ ਉਤਰੇ ਪਏ ਆ। ਬਹੁਤ ਚੰਗੀ ਵੈੜ, ਮਾਰੋ ਕੈਮਰਾ ਯਾਰ।
ਬਾਕੀ ਹਵਾਨਾ ਗਾਂਹ ਨੂੰ ਵੀ ਇਹ ਵੀ ਚੰਗਾ ਤਿਆਰ ਕਰਨ ਦੀ ਆ ਤੇ ਹਵਾਨਾ ਪਛਾਣ ਨੂੰ ਵੀ ਚੰਗਾ ਭਰਨ ਦੀ ਆ, ਰੰਗ ਰੂਪ ਦੀ ਵੀ ਚੰਗੀ ਆ।
ਥਣ ਵੇਖੋ ਵੈੜ ਦੇ, ਬਹੁਤ ਚੰਗਾ ਥਣ ਲੱਗਾ ਵਾ।
ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਮਿਲਕ ਮੇਨ ਵੀ ਚੰਗੀ ਲੱਗੀ ਆ। ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖ ਲੈਣਾ ਆਪਾਂ?
ਮੁੱਲ ਹਰਪ੍ਰੀਤ ਜਿੰਨਾ ਇਹਦਾ ਕਰ ਲਈਏ ਓਨਾ ਹੀ ਚੰਗਾ ਵਾ, ਪਰ ਜਿਸ ਹਿਸਾਬ ਨਾਲ ਮਾਲ ਮਿਲਿਆ ਉਸ ਹਿਸਾਬ ਨਾਲ ਦੇ ਦੇਣਾ ਵਾ।
ਠੀਕ ਆ।
ਬਹੱਤਰ ਹਜ਼ਾਰ ਮੁੱਲ ਆ ਵੈੜ ਦਾ, ਸੱਤਰ ਹਜ਼ਾਰ ਚ ਛੋੜ ਕਰਾਂਗੇ ਦੋ ਸੌ ਰੁਪਈਆ।
ਅੱਛਾ ਅੱਛਾ, ਸੱਤਰ ਹਜ਼ਾਰ ਤੋਂ ਦੋ ਸੌ ਛੋਟ ਕਰ ਦੋਗੇ, ਉਹਦੀ ਅਠਾਹਠ ਸੌ ਛੋਟ ਕਰ ਦੋਗੇ, ਇਹਦੀ ਸੱਤਰ ਚੋਂ।
ਹਾਂਜੀ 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 ਹਾਂਜੀ। ਇਹਦੀ ਸੱਤਰ ਛੋੜ ਕਰਾਂਗੇ, ਫਿਰ ਚਲੋ ਹੋ ਜਾਏਗਾ ਰਲ ਮਿਲ ਕੇ, ਕੋਈ ਗੱਲ ਨਹੀਂ, ਮਾਨ ਤਾਨ ਕਰ ਦਾਂਗੇ ਕੋਈ।
ਤੇ ਜੇ ਕੋਈ ਜੋੜਾ ਕੋਈ ਪਾ ਲੂਗਾ ਫਿਰ ਥੋੜ੍ਹਾ ਬਹੁਤਾ ਮਾਣ ਹੋਰ ਕਰ ਦੋਗੇ। ਠੀਕ ਹੈ ਜੀ, ਤੇ ਠੀਕ ਹੈ ਫਿਰ। ਬਾਕੀ ਇਹ ਹੈ ਕਿ ਦੋਵੇਂ ਗੱਭਣਾਂ ਵਾ, ਇੱਥੇ ਆ ਕੇ ਪਾਸ ਕਰਕੇ ਖੜੋ, ਆਪਣੀ ਵੇਖ 'ਚ ਤਸੱਲੀ ਕਰਕੇ ਆਪਣੀ ਸਮਝਣੇ ਵੇਖ ਕੇ ਖੜੋ ਜੀ।
ਧੰਨਵਾਦ ਤੁਹਾਡੇ ਆਇਆਂ ਦਾ। ਦੋਵੇਂ ਗੱਭਣਾਂ ਆ। ਹਾਂਜੀ ਹਾਂਜੀ ਹਾਂਜੀ। ਤਸੱਲੀ ਕਰੋ ਆਪਣੀ ਜੀ ਪੂਰੀ। ਬਾਕੀ ਇਹ ਆ ਵੀ ਇਹ ਮੈਂ ਬੇਨਤੀ ਕਰ ਦਿੰਦਾ ਵਾਂ, ਇੱਥੇ ਪਾਸ ਕਰੋ, ਚੋਵੋ, ਜੋ ਕਰਨਾ ਕਰੋ।
ਹਾਂਜੀ ਹਾਂਜੀ,
ਹਫ਼ਤੇ ਬਾਅਦ ਜਿਹੜਾ ਫੋਨ ਕਰਨਾ ਸਾਨੂੰ ਵੀ ਹਫ਼ਤੇ ਬਾਅਦ ਆਹ ਗੱਲ ਆ, ਉਹਦੇ ਅਸੀਂ ਜ਼ਿੰਮੇਵਾਰ ਨਹੀਂ ਆ ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।